ਆਇਆ ਲਾੜੀਏ ਨੀ ਤੇਰਾ ਸੇਰਿਆਂ ਵਾਲਾ ਵਿਆਹਣ ਆਇਆ। ਆਇਆ ਤੇ ਸਦਾ ਰੰਗ ਲਾਇਆ ਲਾੜੀਏ ਨੀ ਤੇਰਾ ਸੇਰਿਆਂ ਵਾਲਾ ਵਿਆਹਣ ਆਇਆ।
ਸੁਣੋ ਜੀ, ਤੁਸੀਂ ਕੁੜੀ ਵਾਲਿਆਂ ਨਾਲ ਪੈਸੇ ਦੀ ਗੱਲ ਕੀਤੀ ਕਿ ਨਹੀਂ? ਓਏ, ਮੈਂ ਤਾਂ ਭੁੱਲ ਹੀ ਗਿਆ ਸੀ। ਹੁਣੇ ਕਰਦਾ ਹੁਣੇ। ਭਾਈ ਸਾਹਿਬ, ਤੁਸੀਂ ਪੈਸਿਆਂ ਦਾ ਇੰਤਜ਼ਾਮ ਕੀਤਾ ਕਿ ਨਹੀਂ? ਪੈਸੇ? ਮੇਰੇ ਕੋਲ ਤਾਂ ਆਪਣੀ ਧੀ ਨੂੰ ਦੇਣ ਤੋਂ ਬਿਨਾਂ ਕੁਝ ਵੀ ਨਹੀਂ। ਨਹੀਂ, ਜੇ ਪੈਸੇ ਨਹੀਂ ਤਾਂ ਵਿਆਹ ਵੀ ਨਹੀਂ। ਚਲੋ ਸਾਰੇ।
ਦੇ ਦੇਵਣ ਆਪੇ। ਨਾਜ਼ਾਂ ਦੇ ਨਾਲ ਪਾਲ ਕੇ ਮਾਪੇ, ਦੇਸ ਨਿਕਾਲਾ ਦੇਵਣ ਆਪੇ। ਆਇਆ ਤੇ ਸਦਾ ਰੰਗ ਲਾਇਆ ਲਾੜੀਏ ਨੀ ਤੇਰਾ ਸੇਰਿਆਂ ਵਾਲਾ ਵਿਆਹਣ ਆਇਆ। ਆਇਆ ਲਾੜੀਏ।
ਬਹੁਤ ਵਧੀਆ ਲੱਗਿਆ ਅੱਜ ਜਿਹੜਾ ਸਕੂਲ ਦਾ ਨਾਂ ਸੀਗਾ, ਉਹ ਵੀ ਪੀਐਮ ਸ੍ਰੀ ਸੀਨੀਅਰ ਸੈਕੰਡਰੀ ਸਕੂਲ ਗਰਲਸ ਜਿਹੜਾ ਉਹ ਰੱਖਿਆ ਤੇ ਬੜਾ ਵਧੀਆ ਲੱਗਿਆ ਕਿ ਐਨੂਅਲ ਫੰਕਸ਼ਨ ਜਿਹੜਾ ਸਕੂਲ ਨੇ, ਸਟਾਫ ਨੇ, ਪੇਰੈਂਟਸ ਨੇ, ਪੱਤਰਕਾਰ ਭਾਈਚਾਰੇ ਸਾਰਿਆਂ ਮਿਲ ਕੇ ਸੈਲੀਬ੍ਰੇਟ ਕੀਤਾ। ਬਹੁਤ ਵਧੀਆ ਲੱਗਿਆ। ਇਹਦੇ ਨਾਲ ਬੱਚਿਆਂ ਨੂੰ ਉਤਸ਼ਾਹ ਮਿਲਦਾ। ਕੰਪੀਟੀਸ਼ਨ 'ਚ ਬੱਚੇ ਆਉਂਦੇ ਨੇ, ਕੰਪੀਟੀਸ਼ਨ 'ਚ ਜਦੋਂ ਬੱਚੇ ਆ ਜਾਂਦੇ, ਫਿਰ ਉਹਨਾਂ ਦਾ ਉਤਸ਼ਾਹ ਹੋਰ ਵੱਧ ਜਾਂਦਾ। ਮੈਂ ਅੱਜ ਦੇ ਦਿਨ ਤੇ ਸਮੂਹ ਸਟਾਫ ਨੂੰ, ਪੇਰੈਂਟਸ ਨੂੰ ਔਰ ਬੱਚਿਆਂ ਨੂੰ, ਜਿਨ੍ਹਾਂ ਨੇ ਵੀ ਪਾਰਟੀਸਪੇਟ ਕੀਤਾ, ਉਹਨਾਂ ਨੂੰ ਵਧਾਈ ਵੀ ਦਿੰਦਾ। ਤਾਂ ਸ਼ੁਭ ਕਾਮਨਾ ਪਰਮਾਤਮਾ ਅਗਾੜੀ ਕਿ ਸਕੂਲ ਇਸੇ ਤਰ੍ਹਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਜਿਹੜੀ ਆ। ਪ੍ਰਿੰਸੀਪਲ ਸਾਹਿਬ ਨੇ ਸਕੂਲ ਦੀ ਮੰਗ ਰੱਖੀ ਹੈ ਕਿ ਬੱਚਿਆਂ ਨੂੰ ਜਿਹੜੀਆਂ ਪਿੰਡਾਂ ਤੋਂ ਆਉਂਦੀਆਂ, ਉਹਨਾਂ ਨੂੰ ਟਰਾਂਸਪੋਰਟ ਦੀ ਸੀਗੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੇ ਵੱਲੋਂ ਲੈਟਰ ਹੈਡ ਲਿਖ ਕੇ ਦਿਓ, ਸੀਐਮ ਸਾਹਿਬ ਨੂੰ ਲਿਖੋ, ਮੈਂ ਡੀਓ ਲੈਟਰ ਲਾ ਕੇ ਉਹ ਜਿਹੜਾ ਤੁਹਾਡਾ ਮਸਲਾ ਉਹ ਸੋਲਵ ਕਰਾ ਦਾਂਗੇ। ਇਹ ਤਾਂ ਸਾਡਾ ਫਰਜ਼ ਬਣਦਾ ਕਿ ਬੱਚਿਆਂ ਨੂੰ ਘਰੋਂ ਲੈ ਕੇ ਆਉਣਾ, ਘਰੇ ਛੱਡ ਕੇ ਆਉਣਾ। ਪਹਿਲਾਂ ਹੀ ਸਰਕਾਰ ਇਸ ਵੱਲ ਬੜਾ ਧਿਆਨ ਹੈ ਸਰਕਾਰ ਦਾ, ਔਰ ਮੈਨੂੰ ਲੱਗਦਾ ਜਲਦੀ ਇਹ ਵੀ ਪੂਰਾ ਹੋ ਜਾਏਗਾ। ਮੇਰੀ ਦਿਲੀ ਇੱਛਾ ਹੈ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ 'ਚ ਜ਼ਰੂਰ ਕਾਲਜ ਜਿਹੜਾ ਮੈਨੂੰ ਉਮੀਦ ਹੈ ਕਿ ਜਲਦੀ ਬਣ ਜਾ ਰਿਹਾ, ਬਹੁਤ ਵੱਡਾ ਕਾਲਜ ਬਣੇਗਾ। ਵੇਖੋ, ਗ੍ਰੈਜੂਏਸ਼ਨ ਕਰਨੀ ਜਾਂ ਡਿਗਰੀ ਕਰਨੀ, ਡਿਗਰੀ ਕਰ ਲਈ, ਉਹ ਵੀ ਸੇਮ ਗ੍ਰੈਜੂਏਸ਼ਨ ਹੀ ਹੈ। ਤਾਂ ਜੇ ਡਿਗਰੀ ਨਾਲ ਹੋ ਜਾਏ ਤਾਂ ਮੇਰੇ ਖਿਆਲ ਨਾਲ ਹੀ ਗ੍ਰੈਜੂਏਸ਼ਨ ਹੋ ਜਾਂਦੀ ਹੈ, ਨਾਲ ਹੀ ਡਿਗਰੀ ਹੋ ਜਾਂਦੀ ਹੈ, ਉਹਦਾ ਹੋਰ ਬੱਚਿਆਂ ਨੂੰ ਫਾਇਦਾ। ਇਕੱਲੀ ਗ੍ਰੈਜੂਏਸ਼ਨ ਕਰਕੇ ਬਾਅਦ ਚ ਡਿਗਰੀ ਕਰਨੀ ਹੈ, ਜੇ ਪਲੱਸ 2 ਤੋਂ ਬਾਅਦ ਹੀ ਡਿਗਰੀ ਮਿਲ ਜੇ ਬੱਚਿਆਂ ਨੂੰ, ਮਿਲ ਜੇ ਤਾਂ ਫਿਰ ਹੋਰ ਵਧੀਆ। ਜਿੰਨਾ ਕੁ ਸਮਝਣਾ ਕਿ ਵੇਖੋ, ਕਾਲਜ ਅੰਮ੍ਰਿਤਸਰ ਵੀ ਹੈਗੇ ਨੇ, ਬੜੇ ਵੱਡੇ ਪ੍ਰੋਜੈਕਟ ਨੇ, ਛੋਟੇ ਪ੍ਰੋਜੈਕਟ ਨਹੀਂ ਹੈ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਬਣਿਆ ਹੀ ਨਹੀਂ। ਪਰ ਮੈਨੂੰ ਇਹ ਹੈ ਕਿ ਖੇਤੀ ਸੂਬਾ ਜਿਹੜਾ ਸਾਡਾ ਪ੍ਰਧਾਨ ਸੂਬਾ, ਕਿ ਉਹਨਾਂ ਨੂੰ ਬੱਚਿਆਂ ਦਾ ਬਹੁਤ ਜ਼ਿਆਦਾ ਇੰਟਰਸਟ ਹੈ, ਬੀਐਸਸੀ ਐਗਰੀਕਲਚਰ ਕਰਨੀ, ਐਮਐਸਸੀ ਕਰਨੀ, ਬਹੁਤ ਜ਼ਿਆਦਾ ਇੰਟਰਸਟ ਆ ਬੱਚਿਆਂ ਦਾ। ਤਾਂ ਜਿਹੜਾ ਕਿ ਲੁਧਿਆਣੇ ਜਾਣਾ ਪੈਂਦਾ ਬੱਚਿਆਂ ਨੂੰ, ਅਗਰ ਇੱਥੇ ਦਾ ਮੇਰੇ ਖਿਆਲ ਸਾਰਾ ਮਾਝਾ ਕੀ ਸਾਰਾ ਦੁਆਬਾ ਉਹਦੇ ਨਾਲ ਜੁੜ ਜਾਏਗਾ।
ਇਹ ਸਟਰੀਟ ਬਣਾਈ ਹੈ ਔਰ ਵਧੀਆ ਉੱਥੇ ਲਾਈਟਾਂ ਵੀ ਹੈ, ਸਾਰਾ ਕੁਝ ਹੈ, ਪਰ ਗੇਟ ਬਹੁਤ ਸੋਹਣਾ ਬਣਿਆ। ਗੇਟ ਦੇ ਅੱਗੇ ਇਨਕਰੋਚਮੈਂਟ ਹੈ ਤਾਂ ਸਬਜ਼ੀ ਵਾਲੀਆਂ ਦੁਕਾਨਾਂ, ਉਹ ਕਹਿੰਦੇ ਅਸੀਂ ਨਹੀਂ ਚੁੱਕਦੇ, ਜਿਹੜਾ ਮਰਜ਼ੀ ਆ ਜਾਏ।
ਨਹੀਂ ਜੀ, ਸਾਰਾ ਕੁਝ ਜਿਹੜੀ ਇਨਕਰੋਚਮੈਂਟ ਲੋਕਾਂ ਨੇ ਕੀਤੀ ਹੈ ਉਹ ਬਿਲਕੁਲ ਖਤਮ ਕਰਾਂਗੇ। ਐਸੀ ਕੋਈ ਨਹੀਂ ਕਿ ਜਿਹੜਾ ਸ਼ਹਿਰ ਦੀ ਜਿਹੜੀ ਸੁੰਦਰਤਾ ਹੈ, ਜਿਹੜੀ ਦਿੱਖ ਬਣਾਈ ਹੈ, ਉਹ ਇੱਕ ਇੱਕ ਦੋ ਬੰਦਿਆਂ ਦੇ ਨਾਲ ਆਪਾਂ ਦਿੱਖ ਨੂੰ ਖਰਾਬ ਕਰਨਾ, ਐਸੀ ਕੋਈ ਗੱਲ ਨਹੀਂ। ਮੈਂ ਈਓ ਸਾਹਿਬ ਨੂੰ ਕਹਿ ਕੇ ਉਹ ਜਿਹੜੀ ਇਨਕਰੋਚਮੈਂਟ ਹੋਈ ਉਹਨੂੰ ਖਤਮ ਕਰਾਂਗਾ।
ਧੰਨਵਾਦ, ਧੰਨਵਾਦ।
ਟੀਚਰਾਂ ਦੀ ਜਿਹੜੀ ਘਾਟ ਹੈ, ਟੀਚਰਾਂ ਦੀ ਘਾਟ ਜਿਹੜੀ ਕਦ ਤੱਕ ਪੂਰੀ ਹੋਏਗੀ?
ਬਿਲਕੁਲ ਪੂਰੀ ਹੋਏਗੀ ਜੀ। 50,000 ਨੌਕਰੀਆਂ ਆਮ ਆਦਮੀ ਪਾਰਟੀ ਦੇ ਸਰਕਾਰ ਨੇ ਦਿੱਤੀਆਂ, ਟੀਚਰ ਵੀ ਬਹੁਤ ਸਾਰੇ ਰੱਖੇ ਨੇ। ਔਰ ਪੁਰਾਣੇ ਪੁਰਾਣੇ ਟੀਚਰ ਜਿਹੜੇ ਬੜੇ ਲੰਮੇ ਸਮੇਂ ਤੋਂ ਟੈਂਕੀਆਂ ਤੇ ਚੜ੍ਹਦੇ ਸੀਗੇ, ਸਟ੍ਰਾਈਕ ਕਰਦੇ, ਕਿ ਸਾਰੇ ਪੰਜਾਬ 'ਚ ਖਤਮ ਹੋ ਗਿਆ। ਹੁਣ ਤਾਂ ਕੋਈ ਟੀਚਰ ਟੈਂਕੀ ਤੇ ਚੜ੍ਹਦਾ ਨਹੀਂ, ਕੋਈ ਸਟ੍ਰਾਈਕ ਨਹੀਂ ਕਰਦਾ। ਆਮ ਆਦਮੀ ਪਾਰਟੀ ਨੇ ਜਿੰਨੇ ਵੀ ਟੀਚਰ ਸੀਗੇ ਉਹ ਸਾਰੇ ਰੈਗੂਲਰ ਕਰ ਦਿੱਤੇ ਨੇ। ਇਸ ਕਰਕੇ ਆਉਣ ਵਾਲੇ ਹੋਰ ਸਮੇਂ 'ਚ ਜਿਹੜੇ ਉਹ ਭਰਤੀ ਜਿਹੜੀ ਆ ਹੋਣ ਜਾ ਰਹੀ ਹੈ ਔਰ ਡੇ ਬਾਈ ਡੇ ਜਿਹੜਾ ਉਹ ਸਾਰਾ ਸਿਸਟਮ ਜਿਹੜਾ ਠੀਕ ਕਰਦਾ।
ਚਲੋ ਤੇ ਦੱਸੋ ਕਿਵੇਂ ਲੱਗਿਆ ਤੁਹਾਨੂੰ?
ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਕਿ ਇਸ ਐਨੂਅਲ ਫੰਕਸ਼ਨ ਦੇ ਵਿੱਚ ਪ੍ਰਿੰਸੀਪਲ ਦਾ ਬੜਾ ਵੱਡਾ ਰੋਲ ਹੈ, ਜਿਹਨੇ ਇੰਨਾ ਵੱਡਾ ਫੰਕਸ਼ਨ ਕੀਤਾ ਔਰ ਮੈਨੂੰ ਮਾਣ ਬਖਸ਼ਿਆ ਕਿ ਮੈਂ ਇੱਥੇ ਆ ਕੇ ਚੀਫ ਗੈਸਟ ਦੇ ਤੌਰ ਤੇ ਮੈਨੂੰ ਸਨਮਾਨਿਤ ਕੀਤਾ, ਤੇ ਮੈਂ ਪ੍ਰਿੰਸੀਪਲ ਸਾਹਿਬ ਦਾ ਬਹੁਤ ਤਨੋਂ ਮਨੋਂ ਧੰਨਵਾਦ ਕਰਦਾ। ਮੈਂ ਜੋ ਵੀ ਇਹਨਾਂ ਦੀਆਂ ਮੰਗਾਂ ਹੋਣਗੀਆਂ, ਮੈਨੂੰ ਕੋਆਪਰੇਟ ਕਰਨਗੇ ਤਾਂ ਮੈਂ ਇਹਨਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਾਂਗਾ, ਜੋ ਵੀ ਇਹਨਾਂ ਦੀ ਮੰਗ ਹੋਏਗੀ। ਅੱਗੇ ਸਾਰਾ ਸਕੂਲ ਏਸੀ ਕਰਵਾਇਆ, ਸਾਰੇ ਕੈਮਰੇ ਲਵਾਏ ਸੀ, ਸਭ ਕੁਝ ਕੀਤਾ, ਐਡੀਟੋਰੀਅਮ ਬਣਾ ਕੇ ਦਿੱਤਾ, ਹੁਣ ਹੋਰ ਵੀ ਜਨਰੇਟਰ ਲਾ ਕੇ ਦਿੱਤਾ। ਹੋਰ ਵੀ ਜੋ ਮੈਡਮ ਕਹੇਗੀ ਉਹ ਅਸੀਂ ਕਰਕੇ ਦਿਆਂਗੇ। ਸਕੂਲ ਦੇ ਬੱਚਿਆਂ ਨੂੰ ਜਿੰਨਾ ਪਾਰਟੀਸਪੇਟ ਕੀਤਾ, ਉਹਨਾਂ ਸਾਰੇ ਬੱਚਿਆਂ ਨੂੰ 10,000 ਰੁਪਈਆ ਦਿਆਂਗਾ, ਜਿਹੜਾ ਮੈਡਮ ਨੂੰ ਦਿਆਂਗੇ, ਉਹ ਆਪਣੇ ਜਿੱਥੇ ਮਰਜ਼ੀ ਉਹ ਖਰਚ ਕਰ ਸਕਦਾ।
ਅੱਜ ਦਾ ਸਾਲਾਨਾ ਸਮਾਗਮ ਜਿਹੜਾ ਹੈਗਾ ਹੈ ਇਸ ਸਕੂਲ ਦਾ, ਇਹ ਇੱਕ ਰੀਤ ਸੈੱਟ ਕੀਤੀ ਗਈ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਅਜਿਹੇ ਸਮਾਗਮ ਹੁੰਦੇ ਰਹਿਣ ਔਰ ਸਾਡੇ ਵਿਦਿਆਰਥੀ ਜਿਹੜੇ ਨੇ ਉਹਨਾਂ ਨੂੰ ਸਟੇਜ ਦਾ ਐਕਸਪੀਰੀਅੰਸ ਹੋਵੇ ਵੱਧ ਤੋਂ ਵੱਧ ਔਰ ਉਹਨਾਂ ਨੂੰ ਮਾਣ ਮਹਿਸੂਸ ਹੋਵੇ, ਉਹਨਾਂ ਦੇ ਪੇਰੈਂਟਸ ਨੂੰ ਉਹਨਾਂ ਨੂੰ ਇਨਾਮ ਮਿਲਦਿਆਂ ਦੇਖ ਕਰਕੇ, ਉਹਨਾਂ ਨੂੰ ਸਟੇਜ ਤੇ ਪਰਫਾਰਮ ਕਰਦਿਆਂ ਦੇਖ ਕਰਕੇ, ਕਿਉਂਕਿ ਵੈਸੇ ਸਮਾਗਮ ਹੁੰਦੇ ਨੇ, ਉਹਨਾਂ 'ਚ ਬੱਚੇ ਪਰਫਾਰਮ ਕਰਦੇ ਨੇ ਪਰ ਪੇਰੈਂਟਸ ਉੱਥੇ ਹਾਜ਼ਰ ਨਹੀਂ ਹੁੰਦੇ। ਹੁਣ ਪੇਰੈਂਟਸ ਦਾ ਇਸ ਦੇ ਨਾਲ ਮਾਣ ਵੱਧਦਾ ਹੈ, ਉਹਨਾਂ ਦੀ ਸਕੂਲ ਦੇ ਨਾਲ ਜਿਹੜਾ ਹੈਗਾ ਹੈ ਲਗਾਵ ਵੱਧਦਾ ਹੈ ਅਤੇ ਉਹ ਜਿਹੜਾ ਹੈ ਉਹ ਬੱਚਿਆਂ ਦੀ ਸਰਵਪੱਖੀ ਵਿਕਾਸ ਦੇ ਵਿੱਚ ਕਾਫੀ ਜ਼ਿਆਦਾ ਆਪਣਾ ਜਿਹੜਾ ਰੋਲ ਅਦਾ ਕਰੇਗਾ। ਇਹ ਸਰਕਾਰ ਦਾ ਵੀ ਉਪਰਾਲਾ ਹੈ। ਪੀਐਮ ਸ਼੍ਰੀ ਸਕੂਲਸ ਸਾਰੇ ਦੇ ਸਾਰਿਆਂ ਲਈ ਇਹ ਲਾਜ਼ਮੀ ਹੈ ਕਿ ਉਹ ਵਧੀਆ ਤੋਂ ਵਧੀਆ ਜਿਹੜੇ ਹੈਗੇ ਆ ਸੱਭਿਆਚਾਰਕ ਸਮਾਗਮ ਆਪਣੇ ਵਿਦਿਆਰਥੀਆਂ ਦੇ ਜਿਹੜੇ ਆ ਰਖਵਾਉਣ ਅਤੇ ਇਹ ਉਸੇ ਸਕੀਮ ਦੇ ਅਧੀਨ ਜਿਹੜਾ ਹੈਗਾ ਆ ਇਹ ਪ੍ਰੋਗਰਾਮ ਕਰਵਾਇਆ ਗਿਆ। ਸ਼੍ਰੀ ਹੈਗਾ ਪ੍ਰਧਾਨ ਮੰਤਰੀ ਸਕੂਲਸ ਆਫ ਰਾਈਜ਼ਿੰਗ ਇੰਡੀਆ। ਇਹ ਜਿਹੜੀ NEP 2020 ਹੈਗੀ ਹੈ, ਪਾਲਿਸੀ ਲਾਗੂ ਹੋ ਰਹੀ ਆ, ਇਹ ਉਹਦੇ ਲਈ ਹੈ ਕਿ ਇਹ ਐਗਜ਼ੈਂਪਲਰ ਸਕੂਲ ਹੈ ਕਿ ਬਾਕੀ ਦੇ ਸਕੂਲਸ ਜਿਹੜੇ ਆ ਇਸ ਤੋਂ ਸੇਧ ਪ੍ਰਾਪਤ ਕਰਨਗੇ ਆਲੇ ਦੁਆਲੇ ਦੇ ਸਾਰੇ ਸਕੂਲਸ, ਬੇਸ਼ੱਕ ਉਹ ਪ੍ਰਾਈਵੇਟ ਸਕੂਲਸ ਹੋਣ ਜਾਂ ਸਰਕਾਰੀ ਜਾਂ ਸਰਕਾਰੀ ਸਹਾਇਤਾ ਪ੍ਰਾਪਤ। ਉਹਨਾਂ ਸਕੂਲਸ ਦਾ ਰੋਲ ਇਹ ਰਹੇਗਾ ਕਿ ਉਹ ਇਸ ਸਕੂਲ ਨੂੰ ਦੇਖਣਗੇ, ਜੋ ਐਕਟੀਵਿਟੀਜ਼ ਇੱਥੇ ਹੋਣਗੀਆਂ, ਜੋ ਮਿਆਰ ਇੱਥੇ ਸੈੱਟ ਕੀਤੇ ਜਾਣਗੇ, ਅਧਿਆਪਕਾਂ ਨੂੰ ਸਿਖਲਾਈ ਦਿੱਤੀ ਜਾਣੀ ਇਸ ਦੇ ਤਹਿਤ, ਔਰ ਉਹ ਸਾਰੇ ਦਾ ਸਾਰਾ ਮਿਆਰ ਜਿਹੜਾ ਆ ਉਸ ਨੂੰ ਬਾਕੀ ਦੇ ਸਕੂਲ ਜਿਹੜੇ ਆ ਫੋਲੋ ਕਰਨਗੇ। ਤੁਹਾਨੂੰ ਇਸ ਸਕੂਲ ਦੇ ਅੰਦਰ ਆ ਕੇ ਦੇਖਣਾ ਚਾਹੀਦਾ, ਇਹਨਾਂ ਦੇ ਵਿਦਿਆਰਥੀਆਂ ਨੂੰ ਸਾਡਿਆਂ ਨੂੰ ਮਿਲਣਾ ਚਾਹੀਦਾ, ਕਿਉਂਕਿ ਜੋ ਸਾਡੇ ਕੋਲ ਵਿਦਿਆਰਥੀ ਪ੍ਰਾਈਵੇਟ ਸਕੂਲਸ ਤੋਂ ਆਉਂਦੇ ਨੇ, ਉਹ ਖੁਦ ਮਹਿਸੂਸ ਕਰਦੇ ਨੇ ਕਿ ਇੱਥੇ ਸਾਨੂੰ ਜਿਹੜਾ ਹੈਗਾ ਐਨੂਅਲ ਫੰਕਸ਼ਨ ਹੋਇਆ ਹੈ, ਉਹਨਾਂ ਨੂੰ ਕੋਈ ਵਰਦੀਆਂ ਦੇ, ਕੋਈ ਇਹਦੀ ਡਰੈਸ ਦਾ ਕੋਈ ਖਰਚਾ ਨਹੀਂ ਪਿਆ, ਉਸ ਖਰਚਾ ਜਿਹੜਾ ਸਕੂਲ ਬੀਅਰ ਕਰਦਾ ਹੈ। ਜਦੋਂ ਅਸੀਂ 26 ਜਨਵਰੀ, 15 ਅਗਸਤ ਤੇ ਬੱਚੇ ਲੈ ਕੇ ਜਾਂਦੇ, ਕਿਤੇ ਵੀ ਬਾਹਰ ਕਿਸੇ ਵੀ ਟ੍ਰਿਪ ਲਈ, ਕਿਸੇ ਕੰਪੀਟੀਸ਼ਨ ਲਈ ਲੈ ਕੇ ਜਾਂਦੇ, ਤੇ ਉਹ ਖਰਚਾ ਸਾਰੇ ਦਾ ਸਾਰਾ ਸਕੂਲ ਦਾ ਹੁੰਦਾ ਆ। ਕੁਝ ਸਾਨੂੰ ਸਰਕਾਰ ਏਡ ਕਰਦੀ ਹੈ, ਕੁਝ ਅਸੀਂ ਆਪਣੇ ਸਕੂਲ ਦੇ ਫੰਡਸ ਦੇ ਵਿੱਚੋਂ ਜਿਹੜੇ ਆਪਸ 'ਚ ਅਸੀਂ ਇਕੱਠੇ ਕਰਦੇ ਹਾਂ, ਉਹਦੇ ਵਿੱਚੋਂ ਅਸੀਂ ਮੈਨੇਜ ਕਰਦੇ ਹਾਂ। ਇੱਥੇ ਖਰਚਾ ਜਿਹੜਾ ਬੱਚਿਆਂ ਦੇ ਸਿਰ ਤੇ ਨਹੀਂ ਪਾਇਆ ਜਾਂਦਾ। ਜਿਹੜੇ ਮੇਲੇ ਲੱਗੇ ਨੇ, ਉਹ 'ਚ ਵੀ ਬੱਚਿਆਂ ਦੇ ਕੋਲੋਂ ਖਰਚਾ ਨਹੀਂ ਕਰਵਾਇਆ ਗਿਆ। ਉਹ ਸਰਕਾਰ ਨੇ ਸਾਨੂੰ ਜਿਹੜਾ ਪ੍ਰੋਮਿਸ ਕੀਤਾ ਕਿ ਅਸੀਂ ਫੰਡਿੰਗ ਕਰਾਂਗੇ, ਤੁਸੀਂ ਇਹ ਜਿਹੜੇ ਸਮਾਗਮ ਹੈ, ਇਹ ਜਿੰਨੇ ਵੀ ਮਾਡਲਸ ਬਣਦੇ ਨੇ, ਉਹਨਾਂ ਤੇ ਜੋ ਖਰਚਾ ਲੱਗਦਾ ਤੁਸੀਂ ਖਰਚਾ ਕਰੋ, ਔਰ ਸਰਕਾਰ ਉਹਦੇ ਲਈ ਜਿਹੜਾ ਹੈਗਾ ਆ ਪਰ ਸਟੂਡੈਂਟ ਜਿਹੜੀ ਹੈ ਪੇਮੈਂਟ ਭੇਜੇਗੀ।